ਮੈਂ ਆਹ ਦੇਖਦਾ ਪਿਆ ਵੀ ਹੁਣ ਇਹ ਤੁਹਾਡੀ ਬੇਟੀ ਹੈ?
ਹਾਂਜੀ, ਇਹ ਮੇਰੀ ਬੇਟੀ ਹੈ ਜੀ।
ਅੱਛਾ, ਇਹਨੂੰ ਕਿੰਨੇ ਚਿਰ ਹੋ ਗਿਆ ਵਾ, ਕਿੰਨੀ ਏਜ ਹੈ ਤੇ ਕਿੰਨੇ ਚਿਰ ਤੋਂ ਸਿੱਖ ਰਹੇ?
ਇਹਨੂੰ ਤਾਂ ਸਾਲ ਤੋਂ ਉੱਪਰ ਹੋ ਗਿਆ ਜੀ।
ਸਿਖਾਈ ਜਾਂਦੇ ਹੋ?
ਹਾਂ, ਇਹ ਹੁਣ ਇਹਨੂੰ ਸਿੱਖਣ ਵਾਲੀ ਗੱਲ ਨਹੀਂ ਰਹਿ ਗਈ, ਇਹਦਾ ਹੋ ਗਿਆ ਕਿ ਹੁਣ ਘੋੜੇ ਨਾਲ ਅਟੈਚਮੈਂਟ ਹੋ ਗਿਆ, ਰਾਈਡ ਕਰਨੀ ਹੈ ਜੀ।
ਹੁਣ ਇਹਦਾ ਮਨ ਕਰਦਾ ਆਪ ਹੀ ਰਾਈਡ ਕਰਦੀ ਹੋਣੀ ਹੁਣ ਤਾਂ।
ਹਾਂ, ਮੈਂ ਆਪ ਵੀ ਥੋੜਾ ਮੈਨੂੰ ਹੁੰਦਾ ਕਿ ਘੋੜੇ ਤੇ ਰੋਜ਼ ਬੈਠਾਂ ਜ਼ਰੂਰ।
ਹੂੰ
ਇੱਕ ਵਾਰੀ ਬੰਦੇ ਨਾ ਮਾਈਂਡ ਰਿਲੈਕਸ ਹੋ ਜਾਂਦਾ ਘੋੜੇ ਤੇ ਬੈਠ ਕੇ, ਜਿਹੜੀ ਨੈਗੇਟਿਵਿਟੀ ਹੈ ਨਿਕਲ ਜਾਂਦੀ ਹੈ। ਸਾਡੇ ਕੋਲ ਹੁਣ ਮੈਂ ਕੋਈ ਲੇਡੀ ਅੱਜ ਆਈ ਨਹੀਂ, ਉਹ 33 ਇਅਰਸ ਦੀ ਹੈ ਸਰ, ਉਹ ਰਾਈਡਰ ਬਣ ਗਈ ਸਰ ਪੂਰਾ, ਪੂਰੀ ਪੂਰੀ ਚੰਗੀ ਤਰ੍ਹਾਂ ਰਾਈਡ ਕਰ ਰਹੀ ਹੈ ਘੋੜਾ।
ਹੂੰ ਪੂਰੀ ਪ੍ਰੋਫੈਸ਼ਨਲ।
ਹੁਣ ਸਾਡਾ ਇੱਕ ਬੱਚਾ ਸੀ, ਉਹ ਹੁਣ ਕੈਨੇਡਾ ਗਿਆ।
ਹੂੰ
ਹੁਣ ਉਹ ਪਹਿਲਾਂ ਇੱਥੇ ਸਾਡੇ ਕੋਲ 3-4 ਘੰਟੇ ਸਪੈਂਡ ਕਰਦਾ ਸੀ ਘੋੜਿਆਂ ਨਾਲ, ਸਾਰੇ ਕਹਿੰਦੇ ਸੀ ਨਹੀਂ ਸਿੱਖ ਸਕਦਾ।
ਹੂੰ
7th 8th ਦਾ ਬੱਚਾ ਸੀ ਉਹ, ਕੇਸਰ ਨਾਮ ਹੈ ਉਹਦਾ। ਹੁਣ ਉਹ ਬੱਚਾ ਇੱਥੋਂ ਸਿੱਖ ਕੇ ਕੈਨੇਡਾ ਗਿਆ, ਕੈਨੇਡਾ ਜਾ ਕੇ ਉਹਨੇ ਰਾਈਡਿੰਗ ਕੀਤੀ। ਉਹ ਜਿਹੜਾ ਬੰਦਾ ਸੀ, ਜਿਹੜਾ ਉੱਥੇ ਕੋਚ ਸੀ ਜਿਹੜਾ, ਉਹ ਕਹਿੰਦਾ he wants to ride very fast।
ਹੂੰ
ਮਤਲਬ ਕਿ ਇੱਥੇ ਉਹ ਘੋੜੇ ਨੂੰ ਗੈਲਪ, ਜਿਹੜਾ ਚੌਥਾ ਗੇਅਰ ਉਹ ਕਰਾਉਣ ਲੱਗ ਪਿਆ ਸੀ। ਇਹ ਘੋੜੀ ਹੈਗੀ, ਉਹਦੇ ਤੇ ਇਹਦੇ ਤੇ ਗੈਲਪ ਕਰਨ ਲੱਗ ਪਿਆ ਸੀ।
ਹੂੰ
ਮੈਂ ਚਾਹੁੰਦਾ ਕਿ ਆਮ ਮਤਲਬ ਜਿਹੜਾ ਪਰਿਵਾਰ ਤੋਂ ਬੱਚਾ, ਉਹ ਵੀ ਇਹ ਗੇਮ ਖੇਡ ਕੇ ਤੇ ਆਪਣਾ ਗਵਰਨਮੈਂਟ ਜੌਬ 'ਚ ਜਾ ਸਕੇ, ਕੋਈ ਸਬ ਇੰਸਪੈਕਟਰ ਬਣੇ, ਕੋਈ ਡੀਐਸਪੀ ਬਣੇ, ਕੋਈ ਏਐਸਆਈ ਬਣੇ। 65 ਇੰਚ ਦੀ ਘੋੜੀ ਤੇ ਬੈਠੀ ਹੈ, 68 ਕੈਪੇਬਲ 65 ਇੰਚਸ ਹੈ ਸਰ।
ਅੱਛਾ, ਇਹ ਜਿਸ ਤਰੀਕੇ ਨਾਲ ਰੱਖਣਾ ਹੁੰਦਾ ਹੈ ਇਸ ਨੂੰ ਨਾ, ਕਦੇ ਜਿਵੇਂ ਤੁਸੀਂ ਕਹਿੰਦੇ ਪਏ ਸੀ, ਇੱਕ ਦੱਸਦੇ ਪਏ ਸੀ ਇਹਨਾਂ ਦੇ ਸੱਟਾਂ ਵੀ ਲੱਗਦੀਆਂ ਨੇ ਕਈ ਵਾਰ ਹਨਾ, ਜਿਵੇਂ
ਹਾਂਜੀ, ਸੱਟਾਂ ਲੱਗ ਜਾਂਦੀ, ਇੰਜਰੀ ਹੋ ਜਾਂਦੀ ਹੈ ਕੋਈ ਜੀ।
ਫਿਰ ਉਹ ਫਿਰ ਇੱਥੇ ਠੀਕ ਕਰਨੀ ਪੈਂਦੀ ਹੈ ਕਿ ਸਪੈਸ਼ਲ ਲੈ ਜਾਣਾ ਵੀ ਪੈਂਦਾ ਕਈ ਵਾਰ?
ਨਹੀਂ, ਇੱਥੇ ਆਪਣਾ ਸਾਨੂੰ ਇੱਕ ਬੈਨੀਫਿਟ ਹੈਗਾ ਲੁਧਿਆਣੇ ਦਾ ਕਿ ਵੀ ਇੱਥੇ ਪੀਯੂ ਹੈਗਾ ਵੈਟਨਰੀ ਦਾ, ਉੱਥੇ ਆਪਣਾ ਕੀ ਦਾ ਨੂੰ ਸਾਰੇ ਚੰਗੇ ਡਾਕਟਰਸ ਨੇ ਉੱਥੇ।
ਹੂੰ
ਆਪਣਾ ਇੱਕੋ ਏਮ ਹੈ ਕਿ ਇੱਥੇ ਜਿਹੜਾ ਬੱਚਾ ਪੈਸੇ ਖਰਚਦਾ ਉਹ ਸਿੱਖੇ। ਹਾਂ, ਜਿਹੜਾ ਬੰਦਾ ਲੋੜਵੰਦ ਹੈ, ਸਿੱਖ ਪਰਿਵਾਰ ਨਾਲ ਸੰਬੰਧਿਤ ਰੱਖਦਾ, ਉਹਨੂੰ ਅਸੀਂ ਜਿਹੜਾ ਕੈਪੇਬਲ ਹੈਗਾ, ਜਿਹੜਾ ਘੋੜਾ ਘੁੜਸਵਾਰੀ ਉਹਨੂੰ ਚਾਅ ਹੈਗਾ ਘੋੜਿਆਂ ਨਾਲ ਟਾਈਮ ਬਤੀਤ ਕਰਨ ਦਾ, ਉਹ ਅਸੀਂ ਉਹਨੂੰ ਫ੍ਰੀ ਵੀ ਅਸੀਂ ਸਿਖਾਉਂਦੇ ਹਾਂ ਬੱਚੇ। ਹੁਣ ਇਹ ਬੱਚੇ ਨੇ, ਇਹ ਵੀ ਪੜ੍ਹਦੇ ਨੇ ਸਾਰੇ, ਠੀਕ ਹੈ ਕਿ ਨਹੀਂ?
ਹੂੰ
ਇਹ ਹੁਣ ਘੋੜਾ ਟਫ ਘੋੜਾ ਹੈਗਾ ਸੁਲਤਾਨ, ਚਲਾਉਣਾ ਸੌਖਾ ਨਹੀਂ ਹੈਗਾ।
ਹੂੰ
ਸਪੀਡ ਜਿਵੇਂ ਹੁਣ ਘੋੜੇ ਦਾ ਪਹਿਲਾਂ ਵਾਕ, ਫਿਰ ਟਰੋਟ, ਕੈਂਟਰ, ਗੈਲਪ।
ਕੀ ਕਰੀ ਜਾਂਦੇ ਆ ਇਹ? ਅੱਗੇ ਹੁਣ ਮੋਟਿਵ ਤੁਸੀਂ ਕੀ ਰੱਖਿਆ ਵਾ ਵੀ ਇਸ ਅਕੈਡਮੀ ਨੂੰ, ਜਿਵੇਂ ਹੁਣ ਨਾਲ ਦੀ ਨਾਲ ਕੋਈ ਹੋਰ ਵੀ ਜਿਹੜੇ ਹਾਰਸਸ ਨਾਲ ਐਡ ਕਰ ਰਹੇ ਹੋ ਤੁਸੀਂ?
ਹਾਰਸਸ ਐਡ ਕਰ ਰਹੇ ਹਾਂ ਸਰ। ਹੁਣ ਦੋ ਘੋੜੇ ਨੇ ਆਪਣੇ ਕੋਲ, ਬੱਚੇ ਨੇ ਦੋ, ਇੱਕ ਬੱਚਾ ਐਡ, ਉਹਨੂੰ ਹੁਣ ਮਿਹਨਤ ਕਰ ਰਹੇ ਹਾਂ ਪੂਰੀ ਉਹਦੇ ਤੇ ਕਿ ਬੱਚਾ ਚੰਗਾ ਡਿਵੈਲਪ ਹੋਏ ਘੋੜਾ, ਠੀਕ ਹੈ ਕਿ ਨਹੀਂ?
ਹੂੰ
ਉਹ ਤੇ ਹੁਣ ਇੱਕ ਘੋੜੀ ਹੋਰ ਲੈ ਕੇ ਆਣੀ ਹੈ ਥੋਰੋ।
ਹੂੰ
ਹੁਣ ਬੱਚੇ ਆਪਣੇ ਕੋਲ ਜ਼ਿਆਦਾ ਨੇ ਥੋੜੇ, ਤੇ ਫਿਰ ਘੋੜਿਆਂ ਤੇ ਲੋਡ ਪੈ ਜਾਂਦਾ ਜ਼ਿਆਦਾ ਜੀ, ਕਿਉਂਕਿ ਇਹਨਾਂ ਦਾ ਖਿਆਲ ਖੁਰਾਕ ਦਾ, ਸੇਵਾ ਦਾ, ਸਫਾਈ ਦਾ, ਸਾਰਾ ਚੀਜ਼ਾਂ ਦਾ ਰੱਖਣਾ ਪੈਂਦਾ ਜੀ।
ਹੂੰ ਹੂੰ
ਕਿਉਂਕਿ ਫਿਰ ਜੇ ਇਹਨਾਂ ਦਾ ਸਿਸਟਮ ਨਾ ਇਹ ਨਾ ਰੱਖੀਏ ਤੇ ਫਿਰ ਇਹ ਉਹ ਸਾਨੂੰ ਰਿਜ਼ਲਟ ਨਹੀਂ ਦੇ ਪਾਉਂਦੇ। ਤੇ ਮੈਂ ਇਹ ਨਹੀਂ ਚਾਹੁੰਦਾ ਕਿ ਬੱਚੇ ਆ ਕੇ ਇੱਥੇ ਸਿੱਖ ਨਾ ਸਕਣ ਕੁਛ।
ਕਿ ਪੋਜ਼ਿਟਿਵ ਕੰਮ ਕਰ ਰਹੇ ਹਾਂ।
ਅੱਛਾ, ਇਹ ਜਿਵੇਂ ਤੁਸੀਂ ਕਹਿੰਦੇ ਵੀ ਪੋਜ਼ਿਟਿਵ ਕੰਮ ਕਰਦੇ ਹੋ, ਸ਼ਾਂਤੀ ਮਿਲਦੀ ਹੈ, ਕਹਿੰਦੇ ਵੀ ਇੱਕ ਜੇ ਤੁਹਾਨੂੰ ਪਾਰਟਨਰ ਸਹੀ ਮਿਲ ਜਾਵੇ ਤਾਂ ਉਹ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ,
ਵੀ ਤੁਹਾਡੇ ਪਾਰਟਨਰ, ਤੁਹਾਡੇ ਪਤਨੀ ਸਾਥ ਦਿੰਦੇ ਨੇ ਇਸ ਦੇ ਵਿੱਚ ਪੂਰਾ?
ਉਹ ਸਾਥ ਪੂਰਾ ਦਿੰਦੇ ਨੇ। ਮੇਰੇ ਅੱਖ 'ਚ ਸੱਟ ਵੱਜ ਗਈ ਸੀ, ਉਹ ਵੀ ਨਾਲ ਆਉਂਦੇ ਨੇ।
ਹੂੰ
ਮੇਰੀ ਬੇਟੀ ਜਿਹੜੀ ਰਾਈਡਿੰਗ ਕਰ ਰਹੀ, ਉਹ ਵੀ ਪੂਰਾ ਸਾਥ ਦਿੰਦੇ ਨੇ।
ਹੂੰ
ਠੀਕ ਹੈ ਕਿ ਜਿਹੜੇ ਹੁਣ ਮੇਰੇ ਮਾਤਾ ਜੀ ਘਰ ਬੈਠੇ, ਉਹ ਵੀ ਸਾਥ ਦਿੰਦੇ ਨੇ। ਬੜਾ ਸਾਨੂੰ ਚੰਗਾ ਰਿਸਪੌਂਸ ਮਿਲਿਆ। ਭਗਵੰਤ ਮਾਨ ਸਾਹਿਬ ਦੇ ਵਾਈਫ ਆਪ ਚੀਫ ਗੈਸਟ ਸਨ ਉੱਥੇ। ਆਪਣਾ ਰੈਂਚ ਹੈਗਾ ਗੋਲਡਨ ਫੋਰੈਸਟ ਰਿਸੋਰਟ, ਉੱਥੇ ਹੋਇਆ ਸੀ ਪ੍ਰੋਗਰਾਮ, ਤੇ ਬਹੁਤ ਵਧੀਆ ਕੰਪੀਟੀਸ਼ਨ ਹੋਇਆ ਸੀ। ਬੇਨਤੀ ਕਰਦਾ ਕਿ ਇਹਨੂੰ ਡਰਬੀ ਪੰਜਾਬ 'ਚ ਵੀ ਹੋਏ, ਕਿਉਂਕਿ ਪੰਜਾਬ 'ਚ ਇਸ ਟਾਈਮ ਘੋੜੇ ਬਹੁਤ ਜ਼ਿਆਦਾ ਨੇ, ਪਰ ਉਹਨਾਂ ਨੂੰ ਚਲਾਉਣ ਦੀ ਜਗ੍ਹਾ ਘੱਟ ਹੈ ਜੀ। ਮਤਲਬ ਉਹਨਾਂ ਨੂੰ ਥਾਂ ਚਾਹੀਦਾ ਸਹੀ ਕਿ ਵੀ ਗਰਾਊਂਡ ਬਣਨ, ਸਾਰਾ ਕੁਝ ਬਣੇ, ਤਾਂ ਕਿ ਸਰਕਾਰ ਮਤਲਬ ਇਹਦੇ ਤੋਂ ਮਤਲਬ ਕਿ ਜਿਹੜਾ ਰੈਵਨਿਊ ਹੈ ਨਾ, ਉਹ ਮਤਲਬ ਸਰਕਾਰ ਬਹੁਤ ਜਨਰੇਟ ਕਰ ਸਕਦੀ ਹੈ।
ਹੂੰ
ਪੰਜਾਬ ਨੂੰ ਇੱਕ ਟੂਰਿਸਟ ਡੈਸਟੀਨੇਸ਼ਨ ਮਤਲਬ ਵਾਂਗ ਡਿਵੈਲਪ ਕੀਤਾ ਜਾ ਸਕਦਾ ਘੋੜਿਆਂ ਕਰਕੇ। ਬਾਈ ਚਾਂਸ ਇੱਕ ਨਾ ਮੈਂ ਐਡ ਪੜ੍ਹੀ ਕਿ ਵੀ ਇੱਥੇ ਲੁਧਿਆਣੇ 'ਚ ਕੋਈ ਘੋੜਸਵਾਰੀ ਸਿਖਾ ਰਿਹਾ, ਤੇ ਮੈਂ ਕਿਹਾ ਘੋੜਸਵਾਰੀ ਸਿੱਖਣੀ ਆ ਭਾਈ, ਜੋ ਮਰਜ਼ੀ ਹੋ ਜਾਏ। ਤੇ ਉੱਥੇ ਅਸੀਂ ਗਏ ਤੇ ਉੱਥੇ ਉਹਨੇ ਘੋੜੀਆਂ, ਬੁੱਢੀਆਂ ਘੋੜੀਆਂ ਰੱਖੀਆਂ ਹੋਈਆਂ ਸੀ ਜੀ, ਤੇ ਉਹਦੇ ਤੇ ਅਸੀਂ ਬਹਿਣਾ ਤੇ ਮਤਲਬ ਘੋੜੀ ਤੁਰਦੀ ਨਹੀਂ ਸੀ ਚੱਜ ਨਾਲ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਚੱਕਰ ਕੀ ਹੈ, ਘੋੜੀ ਕਿਉਂ ਨਹੀਂ ਤੁਰ ਰਹੀ। ਕੋਚ ਵੀ ਸਾਡਾ ਕਹਿੰਦਾ ਕਿ ਘੋੜੀ ਤੋਰ ਲੈ ਭਾਈ। ਤੇ ਫਿਰ ਦਿਮਾਗ 'ਚ ਆਇਆ ਕਿ ਵੀ ਕੋਈ ਪ੍ਰੋਬਲਮ ਜ਼ਰੂਰ ਹੈ। ਉਹ ਫਿਰ ਪਤਾ ਲੱਗਾ ਗੱਲ ਕਿ ਵੀ ਜਦੋਂ ਘੋੜਾ ਵੀ ਇੱਕ ਜਾਨਵਰ ਹੈ ਨਾ ਜੀ, ਤੇ ਇਹਨੂੰ ਆਪਣਾ ਇਹ ਜੀਵ ਹੈ, ਇਹਦੇ ਤੇ ਆਪਾਂ ਓਨਾ ਹੀ weight ਪਾ ਸਕਦੇ ਜਿੰਨਾ ਕਿ ਇਹ ਸਹਿ ਸਕਦਾ। ਤੇ ਮਤਲਬ ਘੋੜਾ ਸਾਰਿਆਂ ਦੀ ਪਾਵਰ ਅੱਡੋ ਅੱਡ ਪਾਵਰ ਹੈ। ਫਿਰ ਮੈਂ ਸੋਚਿਆ ਕਿ ਆਪਣਾ ਆਪਣਾ ਕੰਮ ਕਰੀਏ ਜਿਹਦੇ 'ਚ ਕਿ ਬੱਚਿਆਂ ਨੂੰ ਠੱਗੀ ਨਾ ਵੱਜੇ ਬੱਚਿਆਂ ਨਾਲ। ਇੱਕ ਹੈਗੀ ਐਸੋਸੀਏਸ਼ਨ ਹੈਗੀ EFI, Equestrian Federation of India, ਜਿਹੜਾ ਕਿ ਸਾਰੇ ਘੋੜਿਆਂ ਨੂੰ ਮਤਲਬ ਕਿ ਸੰਚਾਲਨ ਕਰਦੀ ਹੈ, ਸਾਰੀ ਗੇਮਸ ਦਾ ਸੰਚਾਲਨ ਕਰਦੀ ਹੈ ਇੰਡੀਆ 'ਚ।
ਹੂੰ ਹੂੰ।
ਹੁਣ ਪੰਜਾਬ 'ਚ ਵੀ ਪਿਛਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 'ਚ ਵੀ ਸਪੋਰਟਸ ਇਹਨੂੰ ਹਾਰਸ ਨੂੰ ਐਡ ਕੀਤਾ ਸੀ, ਜਿਹਦੇ ਮਿਸ਼ਰਾ ਸਰ ਨੇ ਮੈਡਲ ਜਿੱਤਿਆ, ਆਪਣਾ ਹੋਰ ਬੱਚੇ ਨੇ ਉਹਨਾਂ ਨੇ ਮੈਡਲ ਜਿੱਤਿਆ, ਮੇਰੀ ਛੋਟੀ ਬੇਟੀ ਉਹਨੇ ਵੀ ਪਾਰਟਿਸਿਪੇਟ ਕੀਤਾ, ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਸਟਰੋਂਗ ਬਣਨ, ਠੀਕ ਹੈ ਕਿ ਨਹੀਂ? ਇੱਕੋ ਕੰਮ ਸਾਡਾ ਮੋਟੋ ਪਤਾ ਕੀ ਹੈ sir? Be fit, be strong ਤੇ ਬੀ ਟਫ। ਪਹਿਲਾਂ ਤੁਸੀਂ ਫਿਟ ਬਣੋ, ਫਿਰ ਤੁਸੀਂ ਸਟਰੋਂਗ ਆਪਣੇ ਬਣੋ, ਫਿਰ ਟਫ ਵੀ ਬਣਾਓ, ਕਿਉਂਕਿ ਜੋ ਅੱਜ ਦਾ ਸਿਸਟਮ ਹੈਗਾ ਸਰ।
ਅਖੀਰ ਦੇ ਵਿੱਚ ਆਪਣੇ ਇਸ ਅਕੈਡਮੀ ਦਾ ਨਾਮ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ ਵੀ ਜਿਹੜੇ ਸਿੱਖਣਾ ਚਾਹੁੰਦੇ ਨੇ ਉਹ ਕਿਸ ਤਰੀਕੇ ਨਾਲ ਇੱਥੇ ਪਹੁੰਚ ਕਰ ਸਕਦੇ ਆ, ਤੇ ਵਾਜਬ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੂੰ ਉਹੋ ਜਿਹੀ ਫੀਸ ਲੱਗੂਗੀ ਵੀ ਜਿਸ ਤਰੀਕੇ ਨਾਲ ਆਉਂਦੇ ਵੀ ਉਮੀਦਾਂ ਲੈ ਕੇ ਵੀ ਹਾਂ ਘੱਟ ਦੇ ਵਿੱਚ ਅਸੀਂ ਸਿੱਖ ਸਕਦੇ ਹਾਂ।
ਹਾਂਜੀ ਹਾਂਜੀ ਸਰ, ਸਾਡੇ ਸਕੂਲ ਦਾ ਨਾਮ ਹੈ Majestic Horse Riding School and Stud Farm. ਇਹ ਆਪਣਾ ਬਸੰਤ ਸਿਟੀ ਦੇ ਨਾਲ ਬਣਿਆ ਹੋਇਆ ਸਰ, ਤੇ ਇਹ ਸੋਲੀਟੇਅਰ ਹੋਮਜ਼ ਤੋਂ ਕੋਈ ਵੀ ਲੋਕੇਸ਼ਨ ਪਾ ਦੇ ਸੋਲੀਟੇਅਰ ਹੋਮਜ਼ ਦੀ ਜਾਂ ਗੂਗਲ 'ਚ ਸਰਚ ਕਰ ਲਓ, ਉਹਦੇ 'ਚ ਵੀ ਸਾਡਾ ਨਾਮ ਆ ਰਿਹਾ, ਉਹਦੇ 'ਚ ਸਾਡੇ ਵੀਡੀਓਜ਼ ਪਏ ਹੋਏ ਨੇ।
ਕੋਈ ਵੀ ਸਾਨੂੰ ਸੰਪਰਕ ਕਰ ਸਕਦਾ ਤੇ ਜਿਹੜਾ ਬੰਦਾ ਕੋਈ ਲੋੜਵੰਦ ਆ ਤੇ ਸ਼ੌਂਕ ਹੈ ਉਹਨੂੰ ਘੋੜਿਆਂ ਦਾ, ਉਹਨੂੰ ਅਸੀਂ ਫ੍ਰੀ 'ਚ ਵੀ ਸਿਖਾ ਸਕਦੇ ਹਾਂ।
ਸੋ horse riding ਜਿਹੜੀ ਹੈ, ਅੱਜ ਤੋਂ 5-10 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅਜਿਹੇ ਲੋਕ ਸੀਗੇ ਜਿਹੜੇ horse riding ਕਰਨਾ ਚਾਹੁੰਦੇ ਸੀਗੇ, ਸਿੱਖਣਾ ਚਾਹੁੰਦੇ ਸੀ ਔਰ ਖਾਸ ਕਰਕੇ ਅਕੈਡਮੀਜ਼ ਦੀ ਗੱਲ ਕੀਤੀ ਜਾਵੇ ਤਾਂ ਹੁਣ ludhiana ਦੇ ਵਿੱਚ ਵੀ ਤੁਹਾਨੂੰ ਅਜਿਹੀ ਅਕੈਡਮੀ ਜਿਹੜੀ ਹੈ horse riding ਸਿਖਾਊਗੀ। ਨਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਵੀ ਦਿੰਦੇ ਆ ਕਿ ਜਿਹੜੀ horse riding ਹੈ ਉਹ ਬਹੁਤ ਹੀ ਖਰਚੀਲਾ ਜਿਹੜਾ ਬਿਜ਼ਨਸ ਕਹਿ ਸਕਦੇ ਆ, ਜਿਸ ਦੇ ਵਿੱਚ ਬਹੁਤ ਇਨਵੈਸਟਮੈਂਟ ਵੀ ਲੱਗਦੀ ਹੈ, ਲੇਕਿਨ ਇਸ horse riding ਨੂੰ ਲੋਕਾਂ ਤੱਕ ਮੁਹੱਈਆ ਕਰਵਾਇਆ ਜਾ ਰਿਹਾ ਤਾਂ ਕਿ ਜਿਹੜੇ ਲੋਕ ਨੇ ਜੋ ਆਪਣੀ horse riding ਜਿਹੜੀ ਸਿੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕਿਸੇ ਤਰੀਕੇ ਦਾ ਬਾਹਲਾ ਖਰਚਾ ਨਾ ਆਵੇ ਅਤੇ ਜਿਹੜੀ ਅਕੈਡਮੀ ਦੇ ਵਿੱਚ ਹੀ ਉਹ ਆਪਣੀ ਜਿਹੜੇ horse riding ਆ ਉਹ ਸਿੱਖ ਸਕਣ। ਤਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਸ਼ੁਰੂਆਤ ਕੀਤੀ ਗਈ ਹੈ ਔਰ ਇੱਕ ਬਤੌਰ ਵਕਾਲਤ ਕਰਦਿਆਂ ਹੋਇਆਂ ਉਸ ਤੋਂ ਬਾਅਦ horse riding ਜਿਹੜੀ ਆ ਲੋਕਾਂ ਨੂੰ ਸਿਖਾਈ ਗਈ। ਸਾਡੇ ਨਾਲ ਐਡਵੋਕੇਟ ਅਮਨਦੀਪ ਸਿੰਘ ਜੀ ਮੌਜੂਦ ਨੇ। ਐਡਵੋਕੇਟ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ, ਸਾਰੇ ਤੁਹਾਡੇ ਸਰੋਤਿਆਂ ਨੂੰ, ਸਾਰੇ ਤੁਹਾਡੇ ਦੇਖਣ ਵਾਲੇ ਚੈਨਲ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਰ।
ਸਰ, ਜਿਵੇਂ horse riding ਦੀ ਗੱਲ ਕਰਦੇ ਆ, ਜਿਵੇਂ ਦੇਖਿਆ ਵੀ ਹੁਣ ਤੁਹਾਡੇ ਕੋਲੇ ਸਟੂਡੈਂਟਸ ਵੀ ਆਉਣੇ ਸ਼ੁਰੂ ਹੋ ਗਏ ਆ, ਪਹਿਲਾਂ ਵੀ ਤੁਸੀਂ ਸਿਖਾਉਂਦੇ ਪਏ ਸੀਗੇ ਨਾ?
ਹਾਂਜੀ ਸਰ।
ਇਹ ਸ਼ੁਰੂਆਤ ਕਿਸ ਤਰੀਕੇ ਦੇ ਨਾਲ ਹੋਈ ਤੇ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਹਾਂ ਆਮ ਲੋਕਾਂ ਲਈ ਵੀ ਮੁਹੱਈਆ ਕਰਵਾਈ ਜਾਵੇ ਇਹ?
ਸਰ, ਮੈਂ ਜਦੋਂ ਛੋਟਾ ਸੀ, ਮਤਲਬ ਕਾਫੀ ਮੇਰੀ ਉਮਰ ਹੋਊਗੀ 5-6 ਸਾਲ ਦੀ, ਤੇ ਮੇਰੇ ਸਿਸਟਰ ਪੜ੍ਹਦੇ ਸੀ ਡਲਹੌਜ਼ੀ, ਤੇ ਉੱਥੇ ਅਸੀਂ ਜਾਣਾ ਤੇ ਉੱਥੇ ਘੋੜਿਆਂ 'ਚ ਨਾ ਸੈਰ ਕਰਾਉਂਦੇ ਸੀ, ਘੋੜਿਆਂ 'ਤੇ ਸੈਰ ਕਰਾਉਣੀ, ਕਦੇ ਖਜਿਆਰ। ਤੇ ਉਦੋਂ ਦਾ ਦਿਮਾਗ 'ਚ, ਉਦੋਂ ਘੋੜਾ ਬੋਲਿਆ ਵੀ ਨਹੀਂ ਜਾਂਦਾ ਹੁੰਦਾ ਸੀ, ਘੋਆ ਘੋਆ ਕਰਦੇ ਹੁੰਦੇ ਸੀ। ਤੇ ਉਦੋਂ ਆਪਣਾ ਦਿਮਾਗ 'ਚ ਉਦੋਂ ਤੋਂ ਅਸੀਂ ਘੋੜਾ ਸਿੱਖਣਾ, ਪਰ ਜਦੋਂ ਪਲੇਨ 'ਚ ਆ ਜਾਣਾ ਵਾਪਸ ਆਪਣੇ ਪੰਜਾਬ 'ਚ ਆ ਗਏ ਤੇ ਘੋੜੇ ਕਿਧਰੇ ਵੀ ਵਿਖਦੇ ਨਹੀਂ ਸੀ, ਸਿਰਫ ਟਾਂਗਿਆਂ 'ਚ ਜਾਂ ਕਿਧਰੇ ਇੱਧਰ ਉੱਧਰ ਵਿਖਦੇ ਸੀ। ਮਤਲਬ ਕਾਫੀ ਕੋਸ਼ਿਸ਼ ਕੀਤੀ ਕਿ ਵੀ ਮਤਲਬ ਘੋੜਸਵਾਰੀ ਸਿੱਖੀ ਜਾਏ, ਪਰ ਨਹੀਂ ਸਿੱਖ ਸਕੇ। ਫਿਰ ਉਸ ਤੋਂ ਬਾਅਦ ਜਦੋਂ ਐਜੂਕੇਸ਼ਨ ਕੰਪਲੀਟ ਹੋ ਗਈ, ਫਿਰ ਆਪਣਾ ਕਿਦਾਂ ਨੂੰ ਰੁਝੇਵੇਂ ਵੱਧ ਗਏ ਜੀ, ਤੇ ਉਦੋਂ ਕੰਮ ਬਿਜ਼ੀ ਹੋ ਗਏ। ਫਿਰ ਇੱਕ ਦਿਨ ਬਾਈ ਚਾਂਸ ਇੱਕ ਨਾ ਮੈਂ ਐਡ ਪੜ੍ਹੀ ਕਿ ਵੀ ਇੱਥੇ ਲੁਧਿਆਣੇ 'ਚ ਕੋਈ ਘੋੜਸਵਾਰੀ ਸਿਖਾ ਰਿਹਾ। ਤੇ ਮੈਂ ਕਿਹਾ ਘੋੜਸਵਾਰੀ ਸਿੱਖਣੀ ਆ ਭਾਈ, ਜੋ ਮਰਜ਼ੀ ਹੋ ਜਾਏ। ਤੇ ਉੱਥੇ ਅਸੀਂ ਗਏ ਤੇ ਉੱਥੇ ਉਹਨੇ ਘੋੜੀਆਂ, ਬੁੱਢੀਆਂ ਘੋੜੀਆਂ ਰੱਖੀਆਂ ਹੋਈਆਂ ਸੀ ਜੀ। ਤੇ ਉਹਦੇ ਤੇ ਅਸੀਂ ਬਹਿਣਾ ਤੇ ਮਤਲਬ ਘੋੜੀ ਤੁਰਦੀ ਨਹੀਂ ਸੀ ਚੱਜ ਨਾਲ। ਤੇ ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਚੱਕਰ ਕੀ ਹੈ, ਘੋੜੀ ਕਿਉਂ ਨਹੀਂ ਤੁਰ ਰਹੀ। ਕੋਚ ਵੀ ਸਾਡਾ ਕਹਿੰਦਾ ਕਿ ਘੋੜੀ ਤੋਰ ਲੈ ਭਾਈ। ਤੇ ਫਿਰ ਦਿਮਾਗ 'ਚ ਆਇਆ ਕਿ ਵੀ ਕੋਈ ਪ੍ਰੋਬਲਮ ਜ਼ਰੂਰ ਹੈ ਜੀ। ਉਹ ਫਿਰ ਪਤਾ ਲੱਗਾ ਗੱਲ ਕਿ ਵੀ ਜਦੋਂ ਘੋੜਾ ਵੀ ਇੱਕ ਜਾਨਵਰ ਹੈ ਨਾ ਜੀ, ਤੇ ਇਹਨੂੰ ਆਪਣਾ ਇਹ ਜੀਵ ਹੈ, ਇਹਦੇ ਤੇ ਆਪਾਂ ਓਨਾ ਹੀ weight ਪਾ ਸਕਦੇ ਹਾਂ ਜਿੰਨਾ ਕਿ ਇਹ ਸਹਿ ਸਕਦਾ। ਤੇ ਮਤਲਬ ਘੋੜਾ ਸਾਰਿਆਂ ਦੀ ਪਾਵਰ ਅੱਡੋ ਅੱਡ ਪਾਵਰ ਹੈ। ਫਿਰ ਮੈਂ ਸੋਚਿਆ ਕਿ ਆਪਣਾ ਆਪਣਾ ਕੰਮ ਕਰੀਏ ਜਿਹਦੇ 'ਚ ਕਿ ਬੱਚਿਆਂ ਨੂੰ ਠੱਗੀ ਨਾ ਵੱਜੇ, ਬੱਚਿਆਂ ਨਾਲ ਉਹਨਾਂ ਨੂੰ ਘੁੜਸਵਾਰੀ ਸਿਖਾਈ ਜਾਏ, ਵਾਕਈ ਮਤਲਬ ਸਿਖਾਈ ਜਾਏ। ਤੇ ਫਿਰ ਮੈਂ, ਸਾਨੂੰ ਮਿਸ਼ਰਾ ਸਰ ਹੈਗੇ ਨੇ, ਇਹ ਮਿਲੇ, ਇਹ NCC ਦੇ ਨੈਸ਼ਨਲ ਇਹਨਾਂ ਨਾਲ ਖੇਡਿਆ ਹੋਏ ਨੇ। ਇੱਕ ਹੈਗੀ ਐਸੋਸੀਏਸ਼ਨ ਹੈਗੀ EFI, Equestrian Federation of India, ਜਿਹੜਾ ਕਿ ਸਾਰੇ ਘੋੜਿਆਂ ਨੂੰ ਮਤਲਬ ਕਿ ਸੰਚਾਲਨ ਕਰਦੀ ਹੈ, ਸਾਰੀ ਗੇਮਸ ਦਾ ਸੰਚਾਲਨ ਕਰਦੀ ਹੈ ਇੰਡੀਆ 'ਚ।
ਹੂੰ ਹੂੰ
ਹੁਣ ਪੰਜਾਬ 'ਚ ਵੀ ਪਿਛਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 'ਚ ਵੀ ਸਪੋਰਟਸ ਇਹਨੂੰ ਹਾਰਸ ਨੂੰ ਐਡ ਕੀਤਾ ਸੀ, ਜਿਹਦੇ ਮਿਸ਼ਰਾ ਸਰ ਨੇ ਮੈਡਲ ਜਿੱਤਿਆ, ਆਪਣਾ ਹੋਰ ਬੱਚੇ ਨੇ ਉਹਨਾਂ ਨੇ ਮੈਡਲ ਜਿੱਤਿਆ, ਮੇਰੀ ਛੋਟੀ ਬੇਟੀ ਉਹਨੇ ਵੀ ਪਾਰਟਿਸਿਪੇਟ ਕੀਤਾ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੜਾ ਸਾਨੂੰ ਚੰਗਾ ਰਿਸਪਾਂਸ ਮਿਲਿਆ। ਭਗਵੰਤ ਮਾਨ ਸਾਹਿਬ ਦੇ ਵਾਈਫ ਆਪ ਚੀਫ ਗੈਸਟ ਸਨ ਉੱਥੇ, ਆਪਣਾ ਰੈਂਚ ਹੈਗਾ ਗੋਲਡਨ ਫੋਰੈਸਟ ਰਿਸੋਰਟ, ਉੱਥੇ ਹੋਇਆ ਸੀ ਪ੍ਰੋਗਰਾਮ ਤੇ ਬਹੁਤ ਵਧੀਆ ਕੰਪੀਟੀਸ਼ਨ ਹੋਇਆ ਸੀ।
ਅੱਛਾ, ਇਹ ਮੈਂ ਟਰੋਫੀ ਦੇਖ ਰਿਹਾ ਵੈਸੇ, ਇਹ ਵੀ ਟਰੋਫੀ ਉਹ ਵਾਲੀ ਹੈ ਕਿ ਉਹ ਅਲੱਗ ਵਾ ਇਹ?
ਨਹੀਂ, ਇਹ ਅਲੱਗ ਹੈ। ਇਹ ਤੇ ਦੂਜਾ ਸ਼ੌਂਕ ਮੈਨੂੰ ਇਹ ਵੀ ਹੋ ਗਿਆ ਕਿ ਮੈਂ ਨਾ ਜਿਹੜੀਆਂ ਪੰਜਾਬ 'ਚ ਦੇਸੀ ਗੇਮਸ ਹੁੰਦੀਆਂ ਨੇ ਜੀ, ਉਹਦੇ 'ਚ ਹਰ ਪਿੰਡ ਜਿਹਦਾ ਮਤਲਬ ਪਿੰਡਾਂ ਵਾਲਿਆਂ ਨੇ ਐਤਕੀ ਬਹੁਤ ਗੇਮਸ ਕਰਾਉਂਦੇ, ਉਹਨੂੰ ਕਹਿੰਦੇ ਸਪੱਟਾ।
ਹੂੰ
ਉਹਦੇ 'ਚ ਘੋੜੀ ਜਿਵੇਂ 60-70 ਘੋੜੇ ਇਕੱਠੇ ਹੋ ਜਾਂਦੇ ਨੇ ਉੱਥੇ ਟਾਈਮ ਸਿਰ, ਤੇ ਉੱਥੇ ਫਿਰ ਹੁੰਦਾ ਕਿ ਵੀ ਘੋੜੀ ਨੂੰ ਛੱਡਿਆ ਜਾਂਦਾ, ਜਿਵੇਂ ਆਪਣਾ 400 ਮੀਟਰ ਦਾ 500 ਮੀਟਰ ਦਾ ਡਿਸਟੈਂਸ ਹੁੰਦਾ, ਉਹ ਆਪਾਂ ਕਵਰ ਕਰਦੇ ਹਾਂ, ਜਿਵੇਂ ਕਿ ਆਪਣਾ ਟਾਈਮ ਨੋਟ ਹੁੰਦਾ ਉਹਦਾ, ਜਿਹਦਾ ਘੱਟ ਟਾਈਮ ਆਉਂਦਾ ਫਿਰ ਉਹਨੂੰ ਟਰੋਫੀ ਮਿਲਦੀ ਹੈ।
ਹੂੰ ਹੂੰ
ਤੇ ਉਹਦੇ 'ਚ ਆਪਣਾ ਤਕਰੀਬਨ ਜਿਹੜੀ ਸਾਡੀ ਘੋੜੀ ਇੱਕ ਜੁਗਨੀ ਹੈਗੀ ਹੈ ਅੰਦਰ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਘੋੜੀ, ਛੋਟੀ ਉਮਰ ਦੀ ਘੋੜੀ ਆ।
ਹੂੰ
ਤੇ ਉਹ ਘੋੜੀ ਜਿਹੜੀ ਆ ਆਪਣਾ ਕੀ ਦਾ ਤਕਰੀਬਨ ਟਾਈਮ ਬਹੁਤ ਘੱਟ ਲੈਂਦੀ ਹੈ ਜੀ। ਤੇ ਉਹਨੂੰ ਆਪਾਂ 3 ਟਰੋਫੀ ਸਾਨੂੰ ਮਿਲੀਆਂ ਨੇ, ਉਹ ਬਾਕੀ 2 ਘਰ ਨੇ ਮਤਲਬ। ਤੇ ਉਹਨੇ ਸਾਨੂੰ ਐਤਕੀ ਪਹਿਲੀ ਵਾਰ ਸਾਡਾ ਸੀ ਤੇ ਉਹਨੇ ਅਸੀਂ 6 ਗੇਮਸ 'ਚ ਪਾਰਟੀਸਪੇਟ ਕੀਤਾ ਸੀ। ਹੁਣ ਸੈਪਟੈਂਬਰ ਤੋਂ ਫਿਰ ਸੀਜ਼ਨ ਸ਼ੁਰੂ ਹੋ ਜਾਣਾ। ਮੈਨੂੰ ਹੁੰਦਾ ਕਿ ਮੈਂ ਬਿਜ਼ੀ ਰਵਾਂ ਕਿਸੇ ਨਾ ਕਿਸੇ ਤਰੀਕੇ ਨਾਲ ਘੋੜਿਆਂ ਦੇ ਨਾਲ, ਮਤਲਬ ਕਿ ਮਤਲਬ ਇੱਕ ਉਹ ਬਣ ਜਾਂਦਾ ਬੰਦੇ ਨੂੰ ਕਿ ਵੀ ਹਾਂ ਪਾਰਟੀਸਪੇਟ ਕਰਨਾ ਕੋਈ ਨਾ ਕੋਈ ਚੀਜ਼ 'ਚ, ਠੀਕ ਹੈ ਕਿ ਨਹੀਂ। ਹੁਣ ਮੁੰਡੇ ਜਿਹੜੇ ਨੇ ਕਈ ਪਿੰਡਾਂ ਦੇ ਤਿਆਰ ਕਰੀਦੇ ਆ, ਕਿਉਂਕਿ ਉੱਥੇ ਹੁੰਦੀ ਹੈ ਕਿ ਨੰਗੀ ਕਾਠੀ ਤੇ ਸਵਾਰੀ ਕਰਨੀ ਫੁੱਲ ਸਪੀਡ ਦੇ, ਉਹ ਮੁੰਡੇ ਫਿਰ ਆਪਾਂ ਤਿਆਰ ਕਰਦੇ ਆ ਜੀ ਕਿ ਵੀ ਰਾਈਡਿੰਗ ਕਰਨ ਮੁੰਡੇ ਚੰਗੇ। ਇਹ ਪ੍ਰੋਫੈਸ਼ਨਲ ਰਾਈਡਿੰਗ ਹੈ, ਉਹ ਹੈਗੀ ਰਾਈਡਿੰਗ ਓਪਨ ਰਾਈਡਿੰਗ ਹੈ। ਪਰ ਮੇਰਾ ਹੈਗਾ ਕਿ ਵੀ ਸਰਕਾਰ ਨੂੰ ਇੱਕੋ ਮੈਂ ਮਤਲਬ ਕਿ ਉਹ ਕਰਦਾ, ਬੇਨਤੀ ਕਰਦਾ ਕਿ ਇਹਨੂੰ ਡਰਬੀ ਪੰਜਾਬ 'ਚ ਵੀ ਹੋਏ, ਕਿਉਂਕਿ ਪੰਜਾਬ 'ਚ ਇਸ ਟਾਈਮ ਘੋੜੇ ਬਹੁਤ ਜ਼ਿਆਦਾ ਨੇ, ਪਰ ਉਹਨਾਂ ਨੂੰ ਚਲਾਉਣ ਦੀ ਜਗ੍ਹਾ ਘੱਟ ਹੈ ਜੀ।
ਹੂੰ ਹੂੰ
ਮਤਲਬ ਉਹਨੂੰ ਥਾਂ ਚਾਹੀਦਾ ਸਹੀ ਕਿ ਵੀ ਗਰਾਊਂਡ ਬਣਨ, ਸਾਰਾ ਕੁਝ ਬਣੇ, ਤਾਂ ਕਿ ਸਰਕਾਰ ਮਤਲਬ ਇਹਦੇ ਤੋਂ ਮਤਲਬ ਕਿ ਜਿਹੜਾ ਰੈਵਨਿਊ ਹੈ ਨਾ ਉਹ ਮਤਲਬ ਸਰਕਾਰ ਬਹੁਤ ਜਨਰੇਟ ਕਰ ਸਕਦੀ ਹੈ।
ਹੂੰ
ਪੰਜਾਬ ਨੂੰ ਇੱਕ ਟੂਰਿਸਟ ਡੈਸਟੀਨੇਸ਼ਨ ਮਤਲਬ ਵਾਂਗ ਡਿਵੈਲਪ ਕੀਤਾ ਜਾ ਸਕਦਾ ਘੋੜਿਆਂ ਕਰਕੇ, ਕਿਉਂਕਿ ਪੰਜਾਬ ਦਾ এনवायरमेਂਟ ਘੋੜਿਆਂ ਵਾਸਤੇ।
ਸਾਡਾ ਤਾਂ ਵੈਸੇ ਵੀ ਕਹਿੰਦੇ ਵੀ ਪਾਸਟ ਦੇ ਵਿੱਚ ਦੇਖੀਏ ਤਾਂ ਬਹੁਤ ਲਗਾਵ ਰਿਹਾ ਵਾ।
ਹਾਂ, ਪਾਸਟ 'ਚ ਤੁਸੀਂ ਇਹ ਵੇਖੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹੀ ਜਿਹੜੇ ਸਾਡੇ, ਉਹ ਘੋੜੇ ਨੂੰ ਜਾਨ ਭਾਈ ਕਹਿੰਦੇ ਸੀ। ਘੋੜਿਆਂ ਤੇ ਆਏ, ਠੀਕ ਹੈ ਨਾ, ਉਦੋਂ ਘੋੜਾ ਹੀ ਸਵਾਰੀ ਸੀ, ਸਾਰਾ ਕੁਝ ਕਰਦੇ ਸੀ। ਘੋੜੇ ਨੂੰ ਬੜਾ ਸਤਿਕਾਰ ਦਿੱਤਾ ਜਾਂਦਾ ਸੀ। ਜਿਹੜਾ ਘੋੜਾ ਜੰਗ 'ਚ ਸ਼ਹੀਦ ਹੋ ਜਾਂਦਾ ਸੀ, ਉਹਨੂੰ ਗੁਰੂ ਸਾਹਿਬ ਮਤਲਬ ਜਿਹੜੇ ਸਿੰਘਾਂ ਦੇ ਨਾਲ ਬਕਾਇਦਾ ਉਹਦਾ ਸੰਸਕਾਰ ਕਰਦੇ ਸੀ। ਤੇ
ਤਾਂ ਇਹ ਹੁਣ ਮੈਂ ਦੇਖਦਾ ਪਿਆ ਵਾਂ ਜਿਵੇਂ ਤੁਹਾਡਾ ਲਗਾਵ ਬਣਿਆ ਹੋਇਆ ਨਾ, ਮੈਂ ਆਹ ਦੇਖਦਾ ਪਿਆ ਵੀ ਹੁਣ ਇਹ ਤੁਹਾਡੀ ਬੇਟੀ ਹੈ?
ਹਾਂਜੀ ਹਾਂਜੀ, ਇਹ ਮੇਰੀ ਬੇਟੀ ਹੈ ਜੀ।
ਅੱਛਾ, ਇਹਨੂੰ ਕਿੰਨੇ ਚਿਰ ਹੋ ਗਿਆ ਵਾ, ਕਿੰਨੀ ਏਜ ਹੈ ਤੇ ਕਿੰਨੇ ਚਿਰ ਤੋਂ ਸਿੱਖ ਰਹੇ
ਇਹਨੂੰ ਤਾਂ ਸਾਲ ਤੋਂ ਉੱਪਰ ਹੋ ਗਿਆ ਜੀ, ਇਹਨੂੰ ਸਾਲ ਤੋਂ ਉੱਪਰ ਹੋ ਗਿਆ।
ਸਿਖਾਈ ਜਾਂਦੇ ਹੋ?
ਹਾਂ, ਇਹ ਹੁਣ ਇਹਨੂੰ ਸਿੱਖਣ ਵਾਲੀ ਗੱਲ ਨਹੀਂ ਰਹਿ ਗਈ, ਇਹਦਾ ਹੋ ਗਿਆ ਕਿ ਹੁਣ ਘੋੜੇ ਨਾਲ ਅਟੈਚਮੈਂਟ ਹੋ ਗਿਆ, ਰਾਈਡ ਕਰਨੀ ਹੈ ਜੀ।
ਥੋੜਾ ਮਨ ਕਰਦਾ ਆਪ ਹੀ ਰਾਈਡ ਕਰਦੇ ਹੋਣੀ ਹੁਣ ਤਾਂ।
ਹਾਂ, ਮੈਂ ਆਪ ਵੀ ਥੋੜਾ ਮੈਨੂੰ ਹੁੰਦਾ ਕਿ ਘੋੜੇ ਤੇ ਰੋਜ਼ ਬੈਠਾਂ ਜ਼ਰੂਰ।
ਹੂੰ
ਇੱਕ ਵਾਰੀ ਬੰਦੇ ਨਾ ਮਾਈਂਡ ਰਿਲੈਕਸ ਹੋ ਜਾਂਦਾ ਘੋੜੇ ਤੇ ਬੈਠ ਕੇ, ਜਿਹੜੀ ਨੈਗੇਟਿਵਿਟੀ ਹੈ ਨਿਕਲ ਜਾਂਦੀ ਹੈ। ਹੁਣ ਇਹ ਬੱਚੇ ਨੇ, ਇਹ ਵੀ ਪੜ੍ਹਦੇ ਨੇ ਸਾਰੇ, ਠੀਕ ਹੈ ਕਿ ਨਹੀਂ?
ਹੂੰ
ਇਹ ਹੁਣ ਘੋੜਾ ਟਫ ਘੋੜਾ ਹੈਗਾ ਸੁਲਤਾਨ, ਚਲਾਉਣਾ ਸੌਖਾ ਨਹੀਂ ਹੈਗਾ, ਫਿਰ ਵੀ ਜੇ ਸਿੱਖ ਲਿਆ।
ਹੂੰ।
ਇਹਨੂੰ ਤੇਜ਼ ਕਰੋ, ਕੈਂਟਰ ਕਰੋ ਥੋੜਾ ਜਿਹਾ ਬੇਟਾ।
ਅੱਛਾ, ਇਹ ਤੁਸੀਂ ਵਰਡ ਜਿਹੜੇ ਬੋਲਦੇ ਨੇ, ਇਸ ਹਿਸਾਬ ਨਾਲ ਸਪੀਡ ਚੱਕੀ ਕਰੀ ਜਾਂਦੀ ਹੈ।
ਸਪੀਡ ਜਿਵੇਂ ਹੁਣ ਘੋੜੇ ਦਾ ਪਹਿਲਾਂ ਵਾਕ, ਫਿਰ ਟਰੋਟ, ਕੈਂਟਰ, ਗੈਲਪ। ਪਹਿਲਾਂ ਇਹ ਗੇਮ ਸਿਰਫ ਹੁਣ ਤੱਕ ਪੁਲਿਸ ਵਾਲੇ ਹੀ ਖੇਡ ਰਹੇ ਸੀ ਜੀ।
ਹੂੰ
ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਦੋ ਤਿੰਨ ਹੋਰ ਇੰਸਟੀਚਿਊਟ ਨੇ ਚੰਡੀਗੜ੍ਹ ਦੇ ਕੋਲ ਨੇ ਪਰ ਉਹ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸਾਡੇ ਮਤਲਬ ਬੱਚੇ ਸਿੱਖਣ ਸਾਰੇ ਚੀਜ਼।
ਹੂੰ।
ਇਹ ਗੇਮ ਜਿਹੜੀ ਹੈ ਬੱਚਿਆਂ ਵਾਸਤੇ ਮੈਂਟਲੀ ਬਹੁਤ ਸਟਰੋਂਗ ਗੇਮ ਤੇ ਚੰਗੀ ਗੇਮ ਹੈ।
ਅੱਛਾ, ਇੱਕ ਵਾਰੀ ਮੈਨੂੰ ਜ਼ਰੂਰ ਹੈ ਨਾ, ਜਿਹੜੇ ਤੁਸੀਂ ਵਰਡ ਬੋਲਦੇ ਪਏ ਸੀ ਸਪੀਡ ਨੂੰ ਲੈ ਕੇ, ਉਹ ਕਿਵੇਂ ਕਰ ਸਕਦੇ ਹੋ ਤੁਸੀਂ?
ਹਾਂਜੀ, ਹੁਣ ਇਹ ਜਿਹੜਾ ਘੋੜਾ, ਇਹ ਜਿਹੜਾ ਹੁਣ ਕੈਂਟਰ ਕਰ ਰਿਹਾ, ਠੀਕ ਹੈ, ਇਹ ਟਰੋਟ ਕਰ ਰਿਹਾ ਘੋੜਾ ਜੀ, ਇਹ ਟਰੋਟ ਕਰ ਰਿਹਾ, ਠੀਕ ਹੈ ਨਾ ਜੀ, ਇਹ ਕੈਂਟਰ ਕਰ ਰਿਹਾ, ਠੀਕ ਹੈ ਕਿ ਨਹੀਂ?
ਹੂੰ। ਓਕੇ। ਹੂੰ।
ਤੇ ਹੁਣ ਜਿਵੇਂ ਇਹ ਆਪਣਾ ਹੈਗਾ, ਇਹ ਕੈਂਟਰ ਤੇ ਆ ਗਿਆ ਘੋੜਾ ਜੀ।
ਅੱਛਾ, ਉਸ ਤੋਂ ਪਹਿਲਾਂ ਕਿਹੜੇ ਵਾਲੇ ਤੇ ਸੀ ਇਹ?
ਇਹ ਪਹਿਲਾਂ ਟਰੋਟ ਕਰ ਰਿਹਾ ਸੀ ਸਲੋ, ਹਾਂਜੀ।
ਬਿਲਕੁਲ ਸਲੋ ਸਲੋ।
ਇਹ ਸੈਕੰਡ, ਇਹ ਥਰਡ ਗੇਅਰ ਹੈ ਘੋੜੇ ਦਾ।
ਹੂੰ
ਇਸ ਤੋਂ ਬਾਅਦ ਗੈਲਪ ਵੀ ਹੁੰਦਾ, ਜੇ ਉਹ ਕਹੋਗੇ ਉਹ ਗੈਲਪ ਸਾਨੂੰ ਬਾਹਰ ਵਿਖਾਉਣਾ ਪਏਗਾ, ਮਿਸ਼ਰਾ ਸਰ ਕਰ ਸਕਦੇ ਗੈਲਪ, ਜਿਹੜਾ ਬਹੁਤ ਤੇਜ਼ ਨੇਜਾਬਾਜੀ ਦਾ ਸ਼ਾਟ ਹੁੰਦਾ ਜੀ, ਉਹ ਤੁਹਾਨੂੰ ਸ਼ਾਰਟਸ ਭੇਜ ਦਾਂਗੇ ਸਰ ਦੇ ਭੇਜ ਦਾਂਗੇ ਸ਼ਾਰਟਸ।
ਹੂੰ ਹੂੰ। ਉਹ ਜਿਹੜਾ ਤੇਜ਼ ਬਹੁਤ ਹੁੰਦਾ ਸੀ। ਹੂੰ। ਜ਼ਰੂਰ। ਅੱਛਾ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ
ਇਹ ਹਾਲੇ ਨਵਾਂ ਇਹਨਾਂ ਨੇ, ਇਹਦੀ ਚੌਥੀ ਪੰਜਵੀਂ ਕਲਾਸ ਹੈ ਸਰ ਦੀ, ਹਾਲੇ
ਅੱਛਾ, ਸਰ ਨਾਲ ਸਿੱਖੀ ਜਾਂਦੇ ਫਿਰ।
ਸਿੱਖੀ ਜਾਂਦੇ ਨੇ ਇੰਜੋਏ। ਨਾਲੇ ਏਜ ਵੀ ਇਹਨਾਂ ਦੀ 38 ਹੈ।
ਹੂੰ
ਸਾਡੇ ਕੋਲ ਹੁਣ ਮੈਂ ਕੋਈ ਲੇਡੀ ਅੱਜ ਆਈ ਨਹੀਂ, ਉਹ 33 ਇਅਰਸ ਦੀ ਹੈ ਸਰ, ਉਹ ਰਾਈਡਰ ਬਣ ਗਈ ਸਰ ਪੂਰਾ, ਪੂਰੀ ਪੂਰੀ ਚੰਗੀ ਤਰ੍ਹਾਂ ਰਾਈਡ ਕਰ ਰਹੀ ਹੈ ਘੋੜਾ, ਠੀਕ ਹੈ।
ਹੂੰ। ਪੂਰੀ ਪ੍ਰੋਫੈਸ਼ਨਲ। ਹੂੰ।
ਉਹਨਾਂ ਨੂੰ ਕਿਹਾ ਸੀ, ਉਹ ਕਿਧਰ ਗਏ ਨੇ ਬਾਹਰ, ਉਹਨਾਂ ਦੀ ਬੇਟੀ ਹੈ 6-7 ਸਾਲ ਦੀ, ਉਹ ਵੀ ਸਿੱਖ ਰਹੀ ਹੈ ਰਾਈਡਿੰਗ ਤੇ ਉਹਨਾਂ ਆਪ ਵੀ ਸਿੱਖ ਰਹੇ ਨੇ, ਮਤਲਬ ਮਦਰ ਆਫ 2 ਸਿੱਖ ਰਹੀ ਹੈ, ਮਤਲਬ ਸਮਝ ਲਓ ਦੋ ਬੱਚਿਆਂ ਦੀ ਮਾਂ।
ਅੱਛਾ, ਇਹ ਅੱਗੇ ਹੁਣ ਮੋਟਿਵ ਤੁਸੀਂ ਕੀ ਰੱਖਿਆ ਵਾ ਵੀ ਇਸ ਅਕੈਡਮੀ ਨੂੰ, ਜਿਵੇਂ ਹੁਣ ਨਾਲ ਦੀ ਨਾਲ ਕੋਈ ਹੋਰ ਵੀ ਜਿਹੜੇ ਹਾਰਸਸ ਨਾਲ ਐਡ ਕਰ ਰਹੇ ਹੋ ਤੁਸੀਂ?
ਹਾਰਸਸ ਐਡ ਕਰ ਰਹੇ ਹਾਂ ਸਰ, ਹੁਣ ਦੋ ਘੋੜੇ ਨੇ ਆਪਣੇ ਕੋਲ, ਬੱਚੇ ਨੇ ਦੋ, ਇੱਕ ਬੱਚਾ ਐਡ, ਉਹਨੂੰ ਹੁਣ ਮਿਹਨਤ ਕਰ ਰਹੇ ਹਾਂ ਪੂਰੀ ਉਹਦੇ ਤੇ ਕਿ ਬੱਚਾ ਚੰਗਾ ਡਿਵੈਲਪ ਹੋਏ ਘੋੜਾ, ਠੀਕ ਹੈ ਕਿ ਨਹੀਂ?
ਹੂੰ
ਉਹ ਤੇ ਹੁਣ ਇੱਕ ਘੋੜੀ ਹੋਰ ਲੈ ਕੇ ਆਣੀ ਹੈ ਥੋਰੋ।
ਹੂੰ
ਹੁਣ ਬੱਚੇ ਆਪਣੇ ਕੋਲ ਜ਼ਿਆਦਾ ਨੇ ਥੋੜੇ, ਤੇ ਫਿਰ ਘੋੜਿਆਂ ਤੇ ਲੋਡ ਪੈ ਜਾਂਦਾ ਜ਼ਿਆਦਾ ਜੀ, ਕਿਉਂਕਿ ਇਹਨਾਂ ਦਾ ਖਿਆਲ ਖੁਰਾਕ ਦਾ, ਸੇਵਾ ਦਾ, ਸਫਾਈ ਦਾ, ਸਾਰਾ ਚੀਜ਼ਾਂ ਦਾ ਰੱਖਣਾ ਪੈਂਦਾ ਜੀ, ਕਿਉਂਕਿ ਫਿਰ ਜੇ ਇਹਨਾਂ ਦਾ ਸਿਸਟਮ ਨਾ ਇਹ ਨਾ ਰੱਖੀਏ ਤੇ ਫਿਰ ਇਹ ਉਹ ਸਾਨੂੰ ਰਿਜ਼ਲਟ ਨਹੀਂ ਦੇ ਪਾਉਂਦੇ।
ਹੂੰ ਹੂੰ।
ਤੇ ਮੈਂ ਇਹ ਨਹੀਂ ਚਾਹੁੰਦਾ ਕਿ ਬੱਚੇ ਆ ਕੇ ਇੱਥੇ ਸਿੱਖ ਨਾ ਸਕਣ ਕੁਝ। ਆਪਣਾ ਇੱਕੋ ਏਮ ਹੈ ਕਿ ਇੱਥੇ ਜਿਹੜਾ ਬੱਚਾ ਪੈਸੇ ਖਰਚਦਾ ਉਹ ਸਿੱਖੇ। ਹਾਂ, ਜਿਹੜਾ ਬੰਦਾ ਲੋੜਵੰਦ ਹੈ, ਸਿੱਖ ਪਰਿਵਾਰ ਨਾਲ ਸੰਬੰਧਿਤ ਰੱਖਦਾ, ਉਹਨੂੰ ਅਸੀਂ ਜਿਹੜਾ ਕੈਪੇਬਲ ਹੈਗਾ, ਜਿਹੜਾ ਘੋੜਾ ਘੁੜਸਵਾਰੀ ਉਹਨੂੰ ਚਾਅ ਹੈਗਾ ਘੋੜਿਆਂ ਨਾਲ ਟਾਈਮ ਬਤੀਤ ਕਰਨ ਦਾ, ਉਹ ਅਸੀਂ ਉਹਨੂੰ ਫ੍ਰੀ ਵੀ ਅਸੀਂ ਸਿਖਾਉਂਦੇ ਹਾਂ ਬੱਚਿਆਂ ਨੂੰ, ਫ੍ਰੀ ਵੀ ਸਿਖਾਉਂਦੇ ਹਾਂ।
ਫ੍ਰੀ ਦੇ ਵਿੱਚ ਵੀ ਸਿਖਾ ਰਹੇ ਹੋ?
ਜਿਹੜਾ ਬੱਚਾ ਮਤਲਬ ਕਿ ਜਿਹਦੇ ਅੰਦਰ ਚਾਅ ਹੋਏ। ਹੁਣ ਸਾਡਾ ਇੱਕ ਬੱਚਾ ਸੀ, ਉਹ ਹੁਣ ਕੈਨੇਡਾ ਗਿਆ।
ਹੂੰ
ਹੁਣ ਉਹ ਪਹਿਲਾਂ ਇੱਥੇ ਸਾਡੇ ਕੋਲ 3-4 ਘੰਟੇ ਸਪੈਂਡ ਕਰਦਾ ਸੀ ਘੋੜਿਆਂ ਨਾਲ, ਸਾਰੇ ਕਹਿੰਦੇ ਸੀ ਨਹੀਂ ਸਿੱਖ ਸਕਦਾ।
ਹੂੰ
7th 8 ਦਾ ਬੱਚਾ ਸੀ ਉਹ, ਕੇਸਰ ਨਾਮ ਹੈ ਉਹਦਾ, ਤੇ ਉਹਦੀ ਤੁਹਾਨੂੰ video ਭੇਜਾਂਗਾ ਕੈਨੇਡਾ ਦੀ।
ਹੂੰ
ਹੁਣ ਉਹ ਬੱਚਾ ਇੱਥੋਂ ਸਿੱਖ ਕੇ ਕੈਨੇਡਾ ਗਿਆ, ਕੈਨੇਡਾ ਜਾ ਕੇ ਉਹਨੇ ਰਾਈਡਿੰਗ ਕੀਤੀ। ਉਹ ਜਿਹੜਾ ਬੰਦਾ ਸੀ, ਜਿਹੜਾ ਉੱਥੇ ਕੋਚ ਸੀ ਜਿਹੜਾ, ਉਹ ਕਹਿੰਦਾ he wants to ride very fast। ਮਤਲਬ ਕਿ ਇੱਥੇ ਉਹ ਘੋੜੇ ਨੂੰ ਗੈਲਪ, ਜਿਹੜਾ ਚੌਥਾ ਗੇਅਰ, ਉਹ ਕਰਾਉਣ ਲੱਗ ਪਿਆ ਸੀ। ਇਹ ਘੋੜੀ ਹੈਗੀ, ਇਹਦੇ ਤੇ ਗੈਲਪ ਕਰਨ ਲੱਗ ਪਿਆ ਸੀ, ਥੱਲਿਓਂ ਚੜਨ ਲੱਗ ਪਿਆ ਡਾਇਰੈਕਟ। ਹੁਣ ਸ਼੍ਰੇਹਾਨ ਮੁੰਜਾਲ ਇੱਕ ਲੜਕਾ, ਉਹ ਹੀਰੋ ਗਰੁੱਪ ਵਾਲਿਆਂ ਦਾ ਬੱਚਾ ਹੈ। ਉਹ ਕਈ ਥਾਵਾਂ ਤੋਂ ਸਿੱਖਿਆ। ਫਿਰ ਸਰ ਮਿਸ਼ਰਾ ਸਰ ਨੇ ਉਹਨੂੰ ਮਤਲਬ ਕਿ ਕੈਂਟਰ ਸਿਖਾਇਆ। ਹੀਰੋ ਗਰੁੱਪ ਵਾਲਿਆਂ ਦਾ ਬੱਚਾ, ਕਿੱਥੇ ਪੋਰਚੁਗਲ, ਕਿੱਥੇ ਯੂਰਪੀਅਨ ਕੰਟਰੀ 'ਚ ਵੀ ਗਿਆ ਉਹ। ਇਹ ਐਲਿਸਾ ਘੋੜੀ ਹੈਗੀ, ਉਹਦੇ ਵਾਸਤੇ ਬੜੇ ਗਿਫਟ ਲੈ ਕੇ ਆਉਂਦਾ ਰਿਹਾ ਉਹ। ਉਹਨੂੰ ਬੜੀ ਚੰਗੀ ਲੱਗਦੀ ਸੀ ਘੋੜੀ ਕਿ ਵੀ ਇਹਦੇ ਤੇ ਮੈਂ ਰਾਈਡਿੰਗ ਕਰਨੀ ਹੈ। ਤੇ ਇਸ ਤਰ੍ਹਾਂ ਮਤਲਬ ਕਿ ਹੁਣ ਕਈ ਬੱਚੇ ਨੇ ਜਿਹੜੇ ਰਾਈਡਿੰਗ ਕਰਦੇ ਨੇ। ਤੇ ਹੁਣ ਇਹ ਛੋਟੀ ਕੁੜੀ, ਸਤਪਾਲ ਮਿੱਤਲ ਸਕੂਲ ਹੈਗਾ, ਉਹਨਾਂ ਦੇ ਬੱਚੇ, ਆਲੀਆ ਹੈਗੀ ਹੈ, ਇਹ ਰਾਈਡਿੰਗ ਕਰਦੀ ਬਹੁਤ ਸੋਹਣੀ। ਥੋੜੀ ਦਿਨਾਂ 'ਚ ਸਿੱਖ ਗਈ ਰਾਈਡਿੰਗ ਇਹ ਜਿਹੜੀ ਕੁੜੀ ਹੈ। ਹੁਣ ਇਹ ਵੇਖੋ, 65 ਇੰਚ ਦੀ ਘੋੜੀ ਤੇ ਬੈਠੀ ਹੈ। 68 ਕੈਪੇਬਲ 65 ਇੰਚਸ ਹੈ ਸਰ।
ਅੱਛਾ, ਇਹ ਜਿਸ ਤਰੀਕੇ ਨਾਲ ਰੱਖਣਾ ਹੁੰਦਾ ਹੈ ਇਸ ਨੂੰ ਨਾ, ਕਦੇ ਜਿਵੇਂ ਤੁਸੀਂ ਕਹਿੰਦੇ ਪਏ ਸੀ, ਇੱਕ ਦੱਸਦੇ ਪਏ ਸੀ ਵੀ ਇਹਨਾਂ ਦੇ ਸੱਟਾਂ ਵੀ ਲੱਗਦੀਆਂ ਨੇ ਕਈ ਵਾਰ, ਹਨਾ ਜਿਵੇਂ?
ਸੱਟਾਂ ਲੱਗ ਜਾਂਦੀ, ਇੰਜਰੀ ਹੋ ਜਾਂਦੀ ਹੈ ਕੋਈ ਜੀ।
ਫਿਰ ਉਹ ਫਿਰ ਇੱਥੇ ਹੀ ਠੀਕ ਕਰਨੀ ਪੈਂਦੀ ਹੈ ਕਿ ਸਪੈਸ਼ਲ ਲੈ ਜਾਣਾ ਵੀ ਪੈਂਦਾ ਕਈ ਵਾਰ?
ਨਹੀਂ, ਇੱਥੇ ਆਪਣਾ ਸਾਨੂੰ ਇੱਕ ਬੈਨੀਫਿਟ ਹੈਗਾ ਲੁਧਿਆਣੇ ਦਾ ਕਿ ਵੀ ਇੱਥੇ ਪੀਏਯੂ ਹੈਗਾ ਵੈਟਰਨਰੀ ਦਾ। ਉੱਥੇ ਆਪਣਾ ਕੀ ਦਾ ਨੂੰ ਸਾਰੇ ਚੰਗੇ ਡਾਕਟਰਸ ਨੇ ਉੱਥੇ। ਉੱਥੇ ਕੋਈ ਸਾਨੂੰ ਲੋੜ ਜ਼ਿਆਦਾ ਪੈਂਦੀ ਤੇ ਫਿਰ ਉੱਥੋਂ ਫਿਰ ਟੀਕੇ ਟੂਕੇ ਜਾਂ ਕੋਈ ਡਾਕਟਰ ਮੰਗਾ ਲਈਦਾ।
ਅੱਛਾ, ਅਖੀਰ ਦੇ ਵਿੱਚ ਆਪਣੇ ਇਸ ਅਕੈਡਮੀ ਦਾ ਨਾਮ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ ਵੀ ਜਿਹੜੇ ਸਿੱਖਣਾ ਚਾਹੁੰਦੇ ਨੇ ਉਹ ਕਿਸ ਤਰੀਕੇ ਨਾਲ ਇੱਥੇ ਪਹੁੰਚ ਕਰ ਸਕਦੇ ਆ ਤੇ ਵਾਜਬ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੂੰ ਉਹੋ ਜਿਹੀ ਫੀਸ ਲੱਗੂਗੀ ਵੀ ਜਿਸ ਤਰੀਕੇ ਨਾਲ ਆਉਂਦੇ ਵੀ ਉਮੀਦਾਂ ਲੈ ਕੇ ਵੀ ਹਾਂ ਘੱਟ ਦੇ ਵਿੱਚ ਅਸੀਂ ਸਿੱਖ ਸਕਦੇ ਹਾਂ?
ਹਾਂਜੀ ਸਰ, ਸਾਡੇ ਸਕੂਲ ਦਾ ਨਾਮ ਹੈ Majestic Horse Riding School and Stud Farm। ਇਹ ਆਪਣਾ ਬਸੰਤ ਸਿਟੀ ਦੇ ਨਾਲ ਬਣਿਆ ਹੋਇਆ ਸਰ, ਤੇ ਇਹ ਸੋਲੀਟੇਅਰ ਹੋਮਜ਼ ਤੋਂ ਕੋਈ ਵੀ ਲੋਕੇਸ਼ਨ ਪਾ ਦੇ ਸੋਲੀਟੇਅਰ ਹੋਮਜ਼ ਦੀ ਜਾਂ ਗੂਗਲ 'ਚ ਸਰਚ ਕਰ ਲਓ, ਉਹਦੇ 'ਚ ਵੀ ਸਾਡਾ ਨਾਮ ਆ ਰਿਹਾ, ਉਹਦੇ 'ਚ ਸਾਡੇ ਵੀਡੀਓਜ਼ ਪਏ ਹੋਏ ਨੇ। ਅਸੀਂ ਬੱਚਿਆਂ ਨੂੰ, ਇੱਕ ਲੈਵਲ ਹੁੰਦਾ ਸਿਰਫ ਰਾਈਡਿੰਗ ਸਿਖਾਉਣ ਦਾ, ਦੂਜਾ ਲੈਵਲ ਹੈ ਗੇਮਸ 'ਚ ਲੈ ਕੇ ਜਾਣ ਦਾ, ਤੀਜਾ ਲੈਵਲ ਹੈ ਕਿ ਬੱਚਿਆਂ ਨੂੰ ਗੇਮਸ ਦੇ ਥਰੂ ਗਵਰਨਮੈਂਟ ਜੌਬ 'ਚ ਲੈ ਕੇ ਜਾਣ ਦਾ। ਠੀਕ ਹੈ, ਮੇਰੇ ਏਮ ਦਿਮਾਗ 'ਚ ਇੱਕੋ ਏਮ ਹੈ ਕਿ ਵੀ ਮੈਂ ਤਿੰਨੋਂ ਲੈਵਲ ਅਚੀਵ ਕਰਾਂ ਕਿ ਵੀ ਬੱਚੇ ਰਾਈਡਿੰਗ ਸਿੱਖਣ, ਫਿਰ ਗੇਮਸ 'ਚ ਪਾਰਟਿਸਿਪੇਟ ਕਰਨ। ਤੇ ਕਿਉਂਕਿ ਇਹ ਗੇਮ ਇਹੋ ਜਿਹੀ ਹੈ ਕਿ ਜਿਹੜਾ ਬਾਕੀ ਗੇਮ 100 ਚੋਂ 90 ਬੱਚਾ ਖੇਡ ਰਿਹਾ, ਇਹ ਗੇਮ 100 ਚੋਂ 10 ਬੱਚਾ ਖੇਡ ਰਿਹਾ। ਠੀਕ ਹੈ, ਪਹਿਲਾਂ ਤਾਂ ਬਾਕੀ ਜਿਹੜੇ ਪੁਲਿਸਮੈਨ ਨੇ, ਉਹਨਾਂ ਦੇ ਬੱਚੇ ਖੇਡ ਰਹੇ ਨੇ, ਜਿਨ੍ਹਾਂ ਨੂੰ ਪਤਾ ਕਿ ਘੋੜੇ ਕੀ ਨੇ। ਠੀਕ ਹੈ, ਮੈਂ ਚਾਹੁੰਦਾ ਕਿ ਆਮ ਮਤਲਬ ਜਿਹੜਾ ਪਰਿਵਾਰ ਤੋਂ ਬੱਚਾ, ਉਹ ਵੀ ਇਹ ਗੇਮ ਖੇਡ ਕੇ ਤੇ ਆਪਣਾ ਗਵਰਨਮੈਂਟ ਜੌਬ 'ਚ ਜਾ ਸਕੇ, ਕੋਈ ਸਬ ਇੰਸਪੈਕਟਰ ਬਣੇ, ਕੋਈ ਡੀਐਸਪੀ ਬਣੇ, ਕੋਈ ਏਐਸਆਈ ਬਣੇ, ਠੀਕ ਹੈ ਕਿ ਨਹੀਂ? ਤੇ ਸੈਕੰਡਲੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਹੁਣੇ ਰੈਂਚ 'ਚ ਗੇਮਸ ਹੋਈਆਂ ਸੀ ਚੰਡੀਗੜ੍ਹ ਹੀ, ਉਹ ਮਾਰਚ 'ਚ ਹੋਈਆਂ ਸੀ। ਉਹਦੇ 'ਚ 11 ਟੀਮਾਂ ਨੇ ਪਾਰਟਿਸਿਪੇਟ ਕੀਤਾ ਸੀ ਫਰੋਮ ਆਲ ਓਵਰ ਇੰਡੀਆ। ਉਹਦੇ 'ਚ ਚਾਰ ਘੋੜੇ ਇਕੱਠੇ ਭੱਜਦੇ ਨੇ, ਟੈਂਟ ਪੈਗਿੰਗ ਇਵੈਂਟ ਹੁੰਦਾ। ਉਹਦੇ 'ਚ 10 ਟੀਮਾਂ ਗਵਰਨਮੈਂਟ ਦੀਆਂ ਸਨ, ਇੱਕ ਟੀਮ ਸਾਡੀ ਸੀ ਪੂਰੇ ਇੰਡੀਆ 'ਚੋਂ।
ਠੀਕ ਹੈ ਨਾ ਜੀ?
ਜੀ।
ਮਤਲਬ ਉਹਦੇ 'ਚ 10 ਟੀਮਾਂ ਕਿਹੜੀਆਂ ਸੀ? IDBP, Punjab police, Haryana police, Indian navy, ਮਤਲਬ ਇਹੋ ਜਿਹੀਆਂ ਸਾਰੀਆਂ ਟੀਮਾਂ ਸੀ ਤੇ ਇੱਕੋ ਸਿਰਫ majestic horse riding school ਦੀ ਟੀਮ ਸੀ ਸਰ।
ਹੂੰ
ਠੀਕ ਹੈ, ਉਹਦੇ 'ਚ ਚਾਰ ਸਾਡੇ ਬੱਚੇ ਸਨ। ਅਸੀਂ ਕੋਟ ਮਿਸ਼ਰਾ ਸਰ ਸਨ ਇੱਕ ਆਪਣੇ, ਇੱਕ ਨਵਜੋਤ ਸੀ, ਇੱਕ ਆਪਣਾ ਪ੍ਰਭਜੋਤ ਸੀ, ਇੱਕ ਆਪਣਾ ਗੁਰਜੋਤ ਸੀ, ਠੀਕ ਹੈ ਕਿ ਨਹੀਂ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। ਤੇ ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਠੀਕ ਹੈ ਕਿ ਨਹੀਂ, ਕਿਉਂਕਿ ਸਾਡਾ ਮਤਲਬ ਹਾਲੇ 1.5 ਸਾਲ ਹੀ ਸਿਰਫ ਹੋਇਆ ਇਸ ਫੀਲਡ 'ਚ।
ਹੂੰ
ਤੇ ਬਸ ਇਹੀ ਹੈ ਕਿ ਹੁਣ ਬੱਚੇ ਜਦੋਂ ਰਾਈਡਿੰਗ ਕਰਦੇ ਨੇ, ਆਤਮਾ ਨੂੰ ਖੁਸ਼ੀ ਮਿਲਦੀ ਹੈ, ਠੀਕ ਹੈ, ਪੋਜ਼ਿਟਿਵ ਕੰਮ ਕਰ ਰਹੇ ਹਾਂ।
ਅੱਛਾ, ਇਹ ਜਿਵੇਂ ਤੁਸੀਂ ਕਹਿੰਦੇ ਵੀ ਪੋਜ਼ਿਟਿਵ ਕੰਮ ਕਰਦੇ ਹੋ, ਸ਼ਾਂਤੀ ਮਿਲਦੀ ਹੈ, ਕਹਿੰਦੇ ਵੀ ਇੱਕ ਜੇ ਤੁਹਾਨੂੰ ਪਾਰਟਨਰ ਸਹੀ ਮਿਲ ਜਾਵੇ ਤਾਂ ਉਹ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ
ਵੀ ਤੁਹਾਡੇ ਪਾਰਟਨਰ, ਤੁਹਾਡੇ ਪਤਨੀ ਸਾਥ ਦਿੰਦੇ ਨੇ ਇਸ ਦੇ ਵਿੱਚ ਪੂਰਾ?
ਹਾਂਜੀ, ਉਹ ਸਾਥ ਪੂਰਾ ਦਿੰਦੇ ਨੇ। ਮੇਰੇ ਅੱਖ 'ਚ ਸੱਟ ਵੱਜ ਗਈ ਸੀ, ਉਹ ਵੀ ਨਾਲ ਆਉਂਦੇ ਨੇ।
ਹੂੰ
ਮੇਰੀ ਬੇਟੀ ਜਿਹੜੀ ਰਾਈਡਿੰਗ ਕਰ ਰਹੀ, ਉਹ ਵੀ ਪੂਰਾ ਸਾਥ ਦਿੰਦੇ ਨੇ, ਠੀਕ ਹੈ, ਕਿ ਜਿਹੜੇ ਹੁਣ ਮੇਰੇ ਮਾਤਾ ਜੀ ਘਰ ਬੈਠੇ, ਉਹ ਵੀ ਸਾਥ ਦਿੰਦੇ ਨੇ, ਕਿਉਂਕਿ ਇਹ ਜਿਹੜਾ ਕੰਮ ਹੈ ਟਾਈਮ ਗਿਵਿੰਗ ਹੈ।
ਹੂੰ
ਹੁਣ ਜੇ ਅੱਜ ਹੁਣ ਘੋੜੇ ਤੁਸੀਂ ਦੇਖ ਰਹੇ ਹੋ ਜਿਵੇਂ ਚੱਲ ਰਹੇ ਨੇ ਘੋੜੇ, ਇਹਨਾਂ ਨੂੰ ਚਲਾਉਣ ਵਾਸਤੇ ਅਸੀਂ ਆ ਜਾਂਦੇ ਜਿਵੇਂ 4 ਵਜੇ ਆ ਗਏ, 3:30 ਆ ਗਏ।
ਹੂੰ
ਹੁਣ ਬੰਦਿਆਂ ਨਾਲ ਲੱਗ ਕੇ ਪਹਿਲਾਂ ਸਾਰਾ ਦਾਣਾ ਦੂਣਾ ਸਾਰਾ ਇਹਨਾਂ ਦੀ ਮਾਲਿਸ਼ ਮੂਲਿਸ਼ ਸਾਰਾ ਕੁਝ ਧਿਆਨ ਰੱਖਣਾ ਕਿ ਵੀ ਇਹਨਾਂ ਦਾ ਮੇਨਟੇਨੈਂਸ ਕਰਨੀ ਹੈ ਸਾਰੀ, ਠੀਕ ਹੈ, ਫਿਰ ਇਹ ਘੋੜਾ ਰਿਜ਼ਲਟ ਦੇ ਪਾਉਂਦਾ ਜੀ। ਹੁਣ ਮੇਰਾ ਏਮ ਹੈਗਾ ਕਿ ਮੇਰਾ ਘੋੜਾ ਡਰਬੀ 'ਚ ਭੱਜੇ ਸਰ।
ਹੂੰ
ਹੁਣ ਬਰਾੜ ਪਹਿਲਾਂ ਹੈਗਾ ਸੀ ਕਿ ਸਿਰਫ ਵੱਡੇ ਜਿਹੜੇ ਪਰਿਵਾਰ ਸਨ, ਜਿਵੇਂ ਹਰਚਰਨ ਬਰਾੜ ਦਾ ਪਰਿਵਾਰ ਹੈ, ਉਹਨਾਂ ਦਾ ਸਟੱਡ ਫਾਰਮ ਹੈਗਾ ਉੱਥੇ ਆਪਣਾ ਮੁਕਤਸਰ ਦੇ ਕੋਲ, ਉਹਨਾਂ ਦਾ ਘੋੜਾ ਡਰਬੀ 'ਚ ਭੱਜਦਾ, ਸਰ ਸਿਸਲ ਨਾਮ ਹੈ ਉਹਦਾ।
ਹੂੰ
ਉਹ ਘੋੜਾ ਭੱਜਦਾ ਆਪਣਾ ਕੀ ਦਾ ਨੂੰ ਉੱਥੇ ਪੂਨੇ ਭੱਜਦਾ, ਚੇਨਈ ਭੱਜਦਾ। ਫਿਰ ਆਪਣਾ ਕੀ ਦਾ ਇਹਨੂੰ ਹੋਰ ਦੋ ਤਿੰਨ ਵੱਡੇ ਪਰਿਵਾਰ ਨੇ ਜਿਨ੍ਹਾਂ ਕੋਲ 150-150, 200-200 ਕਿੱਲਾ ਪੈਲੀ ਹੈ ਜੀ, ਉਹਨਾਂ ਨੇ ਸਟੱਡ ਫਾਰਮ ਖੋਲ੍ਹੇ ਨੇ।
ਹੂੰ
ਉਹ ਹੁਣ ਆਪਣਾ ਵੀ ਏਮ ਇਹ, ਆਪਾਂ ਬਰੀਡਿੰਗ ਵਾਲੇ ਪਾਸੇ ਨਹੀਂ, ਆਪਾਂ ਨੂੰ ਹੈਗਾ ਕਿ ਗੇਮ ਖੇਡਣੀ ਹੈ, ਠੀਕ ਹੈ, ਡਰਬੀ ਖੇਡੀਏ, ਬੱਚਿਆਂ ਦੀ ਜੰਪਿੰਗ ਹੋਏ, ਠੀਕ ਹੈ, ਟੈਂਟ ਪੈਗਿੰਗ ਹੋਏ, ਗੇਮਸ ਹੋਣ, ਠੀਕ ਹੈ ਕਿ ਨਹੀਂ, ਘੋੜਸਵਾਰੀ ਸਿੱਖੀ ਹੋਏ, ਬੱਚਿਆਂ ਨੂੰ ਅੰਦਰ ਤਾਕਤ ਹੋਏ ਪੂਰੀ, ਠੀਕ ਹੈ ਕਿ ਨਹੀਂ, ਤੇ ਸਾਰੇ ਮਤਲਬ ਕਿ ਸਟਰੋਂਗ ਬਣਨ, ਠੀਕ ਹੈ ਕਿ ਨਹੀਂ।
ਹੂੰ ਹੂੰ
ਇੱਕੋ ਕੰਮ ਸਾਡਾ ਮੋਟੋ ਪਤਾ ਕੀ ਹੈ sir? Be fit, be strong ਤੇ ਬੀ ਟਫ। ਪਹਿਲਾਂ ਤੁਸੀਂ ਫਿਟ ਬਣੋ, ਫਿਰ ਤੁਸੀਂ ਸਟਰੋਂਗ ਆਪਣੇ ਬਣੋ, ਫਿਰ ਟਫ ਵੀ ਬਣਾਓ, ਕਿਉਂਕਿ ਜੋ ਅੱਜ ਦਾ ਸਿਸਟਮ ਹੈਗਾ ਸਰ, ਉਹ ਟਫ ਬੰਦਾ ਹੀ ਸਰਵਾਈਵ ਕਰੇਗਾ ਸਰ। ਇਹ ਸਾਰੇ ਘੋੜੇ ਹੁਣ ਕੈਂਟਰ ਕਰ ਰਹੇ ਸਰ। ਇਹਦਾ ਦੇਖੋ ਤੁਸੀਂ ਇਹਨਾਂ ਦਾ, ਇਹ ਦੇਖੋ ਸਰ, ਸੁਲਤਾਨ ਦੀ ਚਾਲ ਵੇਖੋ ਤੁਸੀਂ ਸਰ, ਠੀਕ ਹੈ ਨਾ ਸਰ।
ਹੂੰ ਹੂੰ
ਤੇ ਇਹ ਜਦੋਂ ਘੋੜਿਆਂ ਦਾ ਸਰ ਭੱਜਦੇ ਵੇਖਦੇ ਆ, ਜਦੋਂ ਤੁਸੀਂ ਗੈਲਪ ਦੀ ਆਵਾਜ਼ ਸੁਣੋਗੇ ਨਾ ਸਰ, ਜਦੋਂ ਘੋੜਾ ਮਤਲਬ ਧਰਤੀ ਨੂੰ ਪਾੜਦਾ, ਉਹ ਬੰਦੇ ਨੂੰ ਮੈਸਮਰਾਈਜ਼ ਕਰ ਦਿੰਦੀ, ਮਤਲਬ ਬੰਦੇ ਨੂੰ ਮੋਹ ਲੈਂਦੀ ਹੈ ਸਰ ਉਹ।
ਹੂੰ ਹੂੰ
ਹੁਣ ਇਹ ਘੋੜਾ ਜਿਹੜਾ, ਇਹ ਜਦੋਂ ਚੰਡੀਗੜ੍ਹ ਗਿਆ ਸਰ, ਤੇ ਮਤਲਬ ਸਾਰੇ ਬੰਦੇ ਇਹਦਾ ਮਤਲਬ ਫੈਨ ਫੋਲੋਇੰਗ ਹੋ ਗਈ ਸੀ ਉਹਦੀ, ਇਸ ਸੁਲਤਾਨ ਸੁਲਤਾਨ ਮਿਸ਼ਰਾ, ਸੁਲਤਾਨ ਮਿਸ਼ਰਾ ਹੋ ਗਈ ਸੀ।
ਹੂੰ ਵੀ ਸੁਲਤਾਨ ਸੁਲਤਾਨ ਹੋ ਗਈ। ਹੂੰ
ਮਤਲਬ ਦੋਵਾਂ ਦਾ ਕੰਬੀਨੇਸ਼ਨ ਇੰਨਾ ਤਗੜਾ, ਜਦੋਂ ਟੈਂਟ ਪੈਕਿੰਗ ਕਰਦੇ ਨੇ ਇਹਦੇ ਤੇ, ਤੇ ਫਿਰ ਕਮਾਲ ਹੀ ਹੋ ਜਾਂਦੀ ਹੈ ਜੀ।
ਕਿਆ
ਠੀਕ ਹੈ ਕਿ ਨਹੀਂ?
ਸੋ ਇਹ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ। ਅਸੀਂ ਇਸ ਵੇਲੇ ਥਰੀਕੇ ਦਾਦ ਰੋਡ ਦੇ ਵਿੱਚ ਮੌਜੂਦ ਹਾਂ ਔਰ ਜਿਹੜੀ horse riding ਸਿਖਾਈ ਜਾ ਰਹੀ ਹੈ, majestic horse riding club ਹੈ ਔਰ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਕੋਈ ਆਪਣੇ ਸਿੱਖਣਾ ਚਾਹੁੰਦੇ horse riding ਤਾਂ ਇੱਥੇ ਪਹੁੰਚਦੇ ਨੇ ਤੇ ਇਹਨਾਂ ਦੇ ਨਾਲ ਨਾਲ ਇਹਨਾਂ ਦੇ ਪਰਿਵਾਰ ਵੀ ਨਾਲ ਸਾਥ ਦਿੰਦਾ ਹੈ। ਔਰ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੋਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਆਪਣੀ horse riding ਸਿੱਖੀਏ। Horse riding ਸਿੱਖਣ ਤੋਂ ਬਾਅਦ ਕਈਆਂ ਦਾ ਆਪਣਾ ਸ਼ੌਂਕ ਹੁੰਦਾ ਹੈ ਕਿ ਅਸੀਂ ਘਰੇ ਆਪਣੀ ਘੋੜਾ ਜਾਂ ਘੋੜੀ ਜ਼ਰੂਰ ਰੱਖੀਏ, ਤਾਂ ਇੱਕ ਸ਼ੌਂਕ ਹੈ। ਇਹ ਪਹਿਲਾਂ ਹੁੰਦਾ ਸੀਗਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਲੇਕਿਨ ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਮਾਡਰਨਾਈਜੇਸ਼ਨ ਆਈ ਤਾਂ ਉਸ ਵੇਲੇ ਲੋਕਾਂ ਨੇ ਗੱਡੀਆਂ ਖਰੀਦਣੀਆਂ ਸ਼ੁਰੂ ਕੀਤੀਆਂ। ਲੇਕਿਨ ਅੱਜ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਆਪਣਾ ਜਿਹੜਾ ਟ੍ਰੈਡੀਸ਼ਨ ਨਹੀਂ ਛੱਡਦੇ ਕਹਿ ਲਓ, ਜਾਂ ਫਿਰ ਇਹ ਕਹਿ ਲਓ ਜੋ ਉਹਨਾਂ ਦੇ ਸ਼ੌਂਕ ਨੇ ਉਹ ਪੂਰੇ ਕਰਦੇ ਨੇ।
ਅੱਜ ਦੀ ਡੇਟ 'ਚ ਫਿਰ ਹੁਣ ਲੋਕੀ ਘੋੜੀਆਂ ਬਹੁਤ ਰੱਖਣ ਲੱਗ ਪਏ ਨੇ, ਬਹੁਤ ਮੁੰਡਿਆਂ ਨੂੰ ਚਾਅ ਚੜ੍ਹ ਰਿਹਾ।
ਹੂੰ
NRIs ਜਿਹੜੇ ਨੇ ਉਹ ਬਹੁਤ ਸਪੋਰਟ ਕਰ ਰਹੇ ਨੇ ਕਿ ਵੀ ਇੱਥੇ ਘੋੜੀਆਂ ਪੰਜਾਬ 'ਚ ਵੱਧ ਤੋਂ ਵੱਧ ਹੋਣ, ਤੇ ਹੁਣ ਵੱਧ ਤੋਂ ਵੱਧ ਹੋ ਰਹੀਆਂ ਨੇ ਘੋੜੀਆਂ।
ਹੂੰ ਹੂੰ
ਠੀਕ ਹੈ, ਕੱਲ੍ਹ ਮੈਨੂੰ ਪਤਾ ਲੱਗਾ ਜੱਸਾ ਪੱਟੀ ਭਲਵਾਨ ਜੀ ਨੇ ਜਿਹੜੇ, ਉਹ ਕਿੰਨਾ ਮਤਲਬ ਉਹਨਾਂ ਨੇ ਨਾਮ ਉਹਨਾਂ ਦਾ, ਉਹਨਾਂ ਨੇ ਵੀ ਘੋੜੀਆਂ ਰੱਖੀਆਂ ਨੇ, ਠੀਕ ਹੈ ਨਾ ਜੀ। ਤੇ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਲੁਧਿਆਣੇ ਦੇ ਲੋਕਾਂ ਨੂੰ, ਮੇਰੀ ਰਿਕੁਐਸਟ ਹੈ ਤੁਹਾਡੇ ਥਰੂ ਕਿ ਅਸੀਂ ਓਪਰਚੁਨਿਟੀ ਸਾਨੂੰ ਚਾਹੀਦੀ ਹੁੰਦੀ ਹੈ, ਕੋਈ ਚੀਜ਼ ਦੀ ਅਵੇਲੇਬਿਲਿਟੀ ਚਾਹੀਦੀ ਹੁੰਦੀ ਸਾਨੂੰ ਕਿ ਵੀ ਕੋਈ ਚੀਜ਼ ਸਾਨੂੰ ਪਹਿਲਾਂ ਹੁੰਦਾ ਸੀ ਕਿ ਆਈਫੋਨ ਬਾਹਰੋਂ ਆਉਂਦਾ ਸੀ, ਹੁਣ ਸਾਨੂੰ ਇੱਥੋਂ ਮਿਲ ਜਾਂਦਾ। ਹੁਣ ਇਵੇਂ ਹੀ ਹੈ ਕਿ ਤੁਹਾਨੂੰ ਰਾਈਡਿੰਗ, horse riding ਵਾਸਤੇ ਬਾਹਰ ਜਾਣ ਦੀ ਲੋੜ ਨਹੀਂ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਚੰਗੀ ਰਾਈਡਿੰਗ ਸਿੱਖਣਾ ਚਾਹੁੰਦੇ ਹੋ, ਪਲੇਅਰ ਬਣਨਾ ਚਾਹੁੰਦੇ ਹੋ, ਤੇ ਸਾਡੇ ਡੋਰਸ ਹਮੇਸ਼ਾ ਓਪਨ ਨੇ। ਇੱਕਦਮ ਅਸੀਂ ਲੁਧਿਆਣੇ 'ਚ ਬੈਠੇ ਹੋਏ ਹਾਂ, majestic horse riding school ਸਾਡਾ ਨਾਮ ਹੈ। ਫੋਨ ਨੰਬਰ ਸਾਡਾ 9779439258, ਠੀਕ ਹੈ। ਕੋਈ ਵੀ ਸਾਨੂੰ ਸੰਪਰਕ ਕਰ ਸਕਦਾ। ਤੇ ਜਿਹੜਾ ਬੰਦਾ ਕੋਈ ਲੋੜਵੰਦ ਆ ਤੇ ਸ਼ੌਂਕ ਹੈ ਉਹਨੂੰ ਘੋੜਿਆਂ ਦਾ, ਉਹਨੂੰ ਅਸੀਂ ਫ੍ਰੀ 'ਚ ਵੀ ਸਿਖਾ ਸਕਦੇ ਹਾਂ। ਤੇ ਜਿਹੜੇ ਬੰਦੇ ਪੈਸੇ ਖਰਚ ਸਕਦੇ ਉਹਨੂੰ ਪੈਸੇ ਖਰਚਣ, ਠੀਕ ਹੈ ਕਿ ਨਹੀਂ? ਕਿਉਂਕਿ ਸਾਨੂੰ ਇਹ ਹੈ ਕਿ ਇਹ ਇੱਕ ਸੋਸ਼ਲ ਕਾਜ਼ ਹੈਗਾ, ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਹੋਇਆ ਜਿਹਦੇ 'ਚ ਵਧੀਆ ਐਨਵਾਇਰਮੈਂਟ ਦੇ ਰਹੇ ਹਾਂ ਬੱਚਿਆਂ ਨੂੰ। ਲੁਧਿਆਣੇ ਵਿੱਚ ਇੱਕਦਮ ਸ਼ਾਂਤੀ ਦੀ ਪੀਸਫੁਲ ਗ੍ਰੀਨ ਐਨਵਾਇਰਮੈਂਟ ਮਿਲ ਰਹੀ ਹੈ, ਉਹਨਾਂ ਨੂੰ ਰਾਈਡਿੰਗ ਸਿੱਖਣ ਦਾ ਮੌਕਾ ਮਿਲ ਰਿਹਾ। ਨਾਲ ਅਸੀਂ ਅੱਧਾ ਘੰਟਾ ਐਕਸਰਸਾਈਜ਼ ਵੀ ਕਰਾਉਂਦੇ, ਫਿਟਨੈਸ ਐਕਸਰਸਾਈਜ਼ ਵੀ ਕਰਾਉਂਦੇ ਹਾਂ ਕਿ ਬੱਚੇ ਫਿੱਟ ਵੀ ਹੋਣ।
ਹੂੰ
ਠੀਕ ਹੈ, ਸਾਡਾ ਸਾਰੇ ਪਾਸੇ ਧਿਆਨ ਹੈ ਕਿ ਬੱਚਾ ਮਤਲਬ ਕਿ ਵੀ ਸਾਰੇ ਪਾਸਿਓਂ ਡਿਵੈਲਪ ਹੋਏ, ਇਹ ਨਹੀਂ ਕਿ ਇਕੱਲਾ ਰਾਈਡਿੰਗ ਵਾਲੇ ਪਾਸਿਓਂ ਡਿਵੈਲਪ ਹੋਏ।
ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਗਰ ਤੁਸੀਂ ਵੀ horse riding ਸਿੱਖਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨਾਲ ਤੁਹਾਨੂੰ ਨੰਬਰ ਵੀ ਜਿਹੜੇ ਆ ਮੈਂਸ਼ਨ ਕਰ ਦੇਵਾਂਗੇ ਇਸ ਸਕਰੀਨ ਦੇ ਉੱਤੇ, ਜਿਸ ਦੇ ਡਾਇਲ ਕਰਨ ਤੋਂ ਬਾਅਦ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਆਪਣੀ horse riding ਜਿਹੜੀ ਆ ਸਿੱਖਣ ਦੇ ਲਈ ਇਹਨਾਂ ਦੇ ਕੋਲੇ ਪਹੁੰਚ ਸਕਦੇ ਹੋ।